ਆਜਾਸਤਾ ਸਾਸਿਕਾ ਪਹਿਲਾ ਬਾਈ ਲਈ ਤਾੜੀਆਂ ਮਾਰੋ ਯਾਰ ਤੇ ਬਾਈ ਨੂੰ ਬੜੀਆਂ-ਬੜੀਆਂ ਮੁਬਾਰਕਾਂ ਯਾਰ ਬਾਈ ਦਾ ਘਰ ਪੈਂਦੇ ਆ ਬਾਈ ਦੇ ਚੜਾਈ ਬੜੀ ਮਿਹਰਬਾਨੀ ਭਾਜੀ ਪਿਛਲੀ ਵਾਰੀ ਜੀ ਖਣ ਬਾਈ ਨਾਲ ਗਿਆ ਸੀ ਉਦੋਂ ਵੀ ਬੜੀ ਸਪੋਰਟ ਦਿੱਤੀ ਸਾਰਿਆਂ ਨੇ ਉਦੋਂ ਵੀ ਬੜਾ ਪਿਆਰ ਮਿਲਿਆ ਤੇ ਬਾਈ ਨੇ ਫੇਰ ਮੌਕਾ ਦਿੱਤਾ ਬਾਈ ਦਾ ਤੈਦ ਲੋ ਧੰਨਵਾਦ ਯਾਰ ਤੇ ਗਾਣਾ ਹੈਗਾ ਸਿਮਰ ਸੰਧੂ ਬਾਈ ਦਾ ਇੱਕ ਸਿਮਰ ਸੰਧੂ ਬਾਈ ਦੀ ਤਾੜੀ ਮਾਰ ਦਿਓ ਯਾਰ ਅੱਛਾ ਗਾਣਾ ਚੌਥਾ ਰੱਖਿਓ ਭਾਈ ਜੀ ਹਲੇ ਅੱਗੇ ਬਾਈ ਜੀ ਜੀਖਣ ਬਾਈ ਨਾਲ ਗਿਆ ਸੀ ਤੇ ਮੀਲੀਅਮ ਚ ਵੀਡੀਓ ਗਈ ਹੈ ਬੜਾ ਸਪੋਰਟ ਬੜੀ ਸਪੋਰਟ ਮਿਲੀ ਹੈ ਬੜਾ ਪਿਆਰ ਮਿਲਿਆ ਫਿਰ ਇਦਾਂ ਹੀ ਸਪੋਰਟ ਕਰਿਓ ਛੋਟੇ ਭਰਾ ਨੂੰ ਸੁਣ ਕੇ ਜੀ ਉਹ ਸਾਡੇ ਨਾਲ ਵੈਰ ਨੇ ਤੂੰ ਖੇਡ ਜੀ ਚਲਾਕੀਆਂ ਉਹ ਦੁੱਧ ਘੇਰਾ ਨੂੰ ਪਿਆਵੇਂ ਅੱਜ ਕੱਲ ਪਾ ਕੇ ਲਾਚੀਆਂ ਓ ਸਾਡੇ ਨਾਲ ਵੈਰ ਨੇ ਤੂੰ ਖੇਡ ਗਈ ਚਲਾਕੀਆਂ ਦੁੱਧ ਘਿਹਰਾਂ ਨੂੰ ਪਿਆਵੇਂ ਅੱਜ ਕੱਲ ਪਾ ਕੇ ਲਾਚੀਆਂ ਸਾਡੇ ਦਿਲ ਵਿੱਚ ਨਹੀਂ ਤੂੰ ਵਾਸ ਕਰਕੇ ਸਾਡੇ ਦਿਲ ਵਿੱਚ ਨਹੀਂ ਤੂੰ ਵਾਸ ਕਰਕੇ ਇਹ ਦਸਰਾਇ ਨਾ ਜੋੜ ਦਿੱਤਾ ਖੂਨ ਵੈਰ ਨੇ ਰੋਲਦਾ ਫਕੀਰਾਂ ਵਰਗਾਣੀ ਹੁਣ ਫਿਰਦੀਆਂ ਲੱਭਦੀ ਸਕੂਨ ਵੈਰ ਨੇ ਓ ਯਾਰ ਠਾਣਿਆਂ ਚ ਰੋਲਦਾ ਫਕੀਰਾਂ ਵਰਗਾਣੀ ਹੁਣ ਫਿਰਦੀਆਂ ਲੱਭਦੀ ਸਕੂਨ ਵੈਰ ਨੇ ਅੱਛਾ ਫੇਰ ਵੜੀ ਕੋਈ ਨਾ ਓ ਤੇਰੀ ਮਾੜੀ ਸੋਚ ਨੇ ਲਵਾਦੀ ਮੇਰੀ ਬੈਠਿਓਂ ਜਹਾਰ ਦਾਣਾ ਕਦੇ ਮੈਂ ਜਹਾਨ ਤੋਂ ਓ ਜਗ ਜਗ ਉੱਤੇ ਮੈਨੂੰ ਕੀਤਾ ਬਦਨਾਮ ਤੈਨੂੰ ਰੱਖਿਆ ਪਿਆਰੀ ਸੀ ਮੈਂ ਜਾਣ ਤੂੰ ਓਏ ਸੀ ਤੇਰੇ ਪੈਰਾਂ ਥੱਲੇ ਤਲੀਆਂ ਵਛਾਈਆਂ ਅਸੀਂ ਤੇਰੇ ਪੈਰਾਂ ਥੱਲੇ ਤਲੀਆਂ ਵਛਾਈਆਂ ਸਾਡੇ ਜਗਮਾਂ ਤੇ ਭੋਗਦੀ ਤੂੰ ਨੂਨ ਵੈਰਨੇ ਓਏ ਯਾਰ ਖਾਣਿਆਂ ਜਰੋਹਤਾ ਫਕੀਰਾਂ ਵਰਗਾਣੀ ਹੁਣ ਫਿਰਦੀਆਂ ਲੱਭਦੀ ਸਕੂਨ ਵੈਰਨੇ ਓ ਯਾਰ ਥਾਣਿਆਂ ਚ ਰੋਲਦਾ ਫਕੀਰਾਂ ਵਰਗਾ ਨਹੀਂ ਹੁਣ ਫਿਰਦੀਆਂ ਲੱਭਦੀ ਸਕੂਨ ਮਰਨੇ ਅੱਛਾ ਬਾਈ ਦਾ ਨਾਮ ਰਾਸ਼ਟਪੈਕਰ ਓਏ ਅਕਬਰਪੁਰੀਏ ਦਾ ਜਿੰਦਾ ਏ ਉਦੋਂ ਤੈਨੂੰ ਆਣਾ ਜਦੋਂ ਨਵੇਂਾਂ ਤੋਂ ਵੱਜਣੀਆਂ ਠੋਕਰਾਂ ਓ ਜਿੱਥੇ ਦਿਲ ਕਰਦਾ ਤੂੰ ਨਾ ਟੁਕਣਾ ਨਜ਼ਾਰੇ ਹੁਣ ਸਿਮਰ ਸੱਤੂ ਦਾ ਤੈਨੂੰ ਰੋਕਣਾ ਕੋਈ ਆਵੇ ਕੋਈ ਜਾਵੇ ਹੁਣ ਫਰਕ ਨਹੀਂ ਪੈਂਦਾ ਕੋਈ ਆਵੇ ਪਈ ਜਾਵੇ ਹੁਣ ਫਰਕ ਨਹੀਂ ਪੈਂਦਾ ਸਾਡੀ ਹੋ ਗਈ ਆ ਫਕੀਰਾਂ ਜੀ ਜੂਨ ਮੈਰ ਨੇ ਓ ਯਾਰ ਠਾੜਿਆਂ ਚ ਰੋਲਦਾ ਫਕੀਰਾਂ ਵਰਗਾ ਨਹੀਂ ਹੁਣ ਫਿਰਦੀਆਂ ਲੱਭਦੀਆਂ ਤਰਕੂਨ ਮੈਰ ਨੇ ਜੇ ਵਧੀਆ ਲੱਗਾ ਮੇਰੇ ਭਰਾ ਤਾੜੀ ਮਾਰ ਦਿਓ ਸਿਮਰ ਸੰਦੀਪ ਭਾਈ ਤੋਂ ਦਿਖਾਇਆ ਸੀ ਬੜੀ ਮਿਹਰਬਾਨੀ ਭਾਈ ਧੰਨਵਾਦ ਜੀ ਸੋ ਜੇ ਆਪਣੇ ਇੰਸਟਾਗ੍ਰam ਹੈਡੀ ਆਈਡੀ ਹੈਗੀ ਜੀ ਆਜ਼ਾਦ ਬਰਨਾਲ ਸੋ ਜੇ ਵਧੀਆ ਲੱਗਾ ਤੇ ਜਾ ਕੇ ਮੇਰੇ ਭਰਾ ਜਰੂਰ ਸਪੋਰਟ ਕਰਿਓ ਤੇ ਛੋਟੇ ਭਰਾ ਦਾ ਮਾਨ ਕਰਿਓ ਬਾਕੀ ਸਾਰਿਆਂ ਨੂੰ ਲਵ ਯੂ ਇੰਨਾ ਪਿਆਰ ਕਰਦੇ ਅਜੇ ਕੋਈ ਨਾਮ ਨਹੀਂ ਹੈਗਾ ਇੰਨਾ ਫਿਰ ਵੀ ਪਿਆਰ ਕਰਦੇ ਬੜੀ ਬੜੀ ਮਿਹਰਬਾਨੀ ਧੰਨਵਾਦ ਜੀ ਤਾੜੀ ਮਾਰ ਦਿਓ ਜੀ ਮੁੰਡੇ ਲਈ ਵਧੀਆ ਮਾਰ ਦਿਓ ਤਾੜੀ ਇੱਕ ਬੜੀ ਲੋ ਜੀ ਫਿਰ ਤੋਂ ਭਾਈ ਸੱਪ ਕਿਉਂਕਿ ਸਾਡਾ 4:50 ਤੱਕ ਦਾ ਟਾਈਮ ਉੱਤੇ ਬਾਈ ਮਨੀ ਲੌਂਗ ਗਿਆ ਜੀ 3:50 ਠੀਕ ਹੈ ਯਾਦਵਰਾ ਲੋ ਜੀ ਬਾਈ ਸੱਪਾ